ਇਸ ਵਾਰ ਦਾਰੂ ਦੇ ਵਿੱਚ ਇੱਕ ਵੱਖਰੇ ਕਿਰਦਾਰ 'ਚ ਨਜ਼ਰ ਆਏ ਹੋ, ਪੱਗ ਬੰਨੀ ਹੋਈ ਹੈ।
ਠੀਕ ਲੱਗਦੀ ਹੈ।
ਪੂਰੀ। ਤੇ ਕਿਵੇਂ ਲੱਗਦਾ ਇਸ ਵਾਰ ਵੱਖਰੇ ਕਿਰਦਾਰ ਦੇ ਵਿੱਚੋਂ, ਮਤਲਬ ਜਦੋਂ ਕਾਲ ਆਇਆ ਸੀਗਾ ਤੁਹਾਨੂੰ ਪਤਾ ਸੀਗਾ ਵੀ ਹਾਂ ਦਸਤਾਰ ਸਜਾਉਣੀ ਸਰ?
ਦਸਤਾਰ ਬਾਰੇ ਨਹੀਂ ਪਤਾ ਸੀਗਾ, ਬਟ ਅਮਰਦੀਪ ਗਿੱਲ ਭਾਈ ਦਾ ਫੋਨ ਆਇਆ, ਕਿਉਂਕਿ ਜ਼ਿੰਦਗੀ 'ਚ ਇੱਕ ਹੀ ਵਾਰੀ, ਕਿਉਂਕਿ ਤਕਰੀਬਨ ਇਹ WhatsApp ਤੇ ਹੀ ਗੱਲ ਕਰਦੇ, ਫੋਨ ਤੇ ਜ਼ਿਆਦਾ ਸ਼ਾਇਦ ਉਹ ਪਸੰਦ ਨਹੀਂ ਕਰਦੇ ਗੱਲਬਾਤ ਕਰਨਾ।
ਹੂੰ ਹੂੰ।
ਤੇ ਮੈਂ ਕਿਹਾ ਹੁਣ ਫੋਨ ਆ ਰਿਹਾ ਤਾਂ ਕੋਈ ਗੱਲਬਾਤ ਤਾਂ ਹੋਣੀ ਆ ਨਾ ਜਿਹੜਾ ਫੋਨ ਆ ਰਿਹਾ।
ਹੂੰ
ਤੇ ਫੋਨ ਆਇਆ, ਨਵੀ ਕਿੱਥੇ ਹੈ, ਜੋ ਸਟਾਈਲ ਉਹਨਾਂ ਦਾ ਬੋਲਣ ਦਾ।
ਹੂੰ
ਮੈਂ ਕਿਹਾ ਭਾਜੀ ਮੈਂ ਗੁਜਰਾਤ ਆਇਆ, ਦਾਰੂ ਕਰ ਰਹੇ ਹੈ,
ਹੂੰ
ਗੁਰਬਖਸ਼ ਕਰਨਾ,
ਬਸ ਹੁਣ ਕੱਟ ਹੀ ਰੀਲ ਭਾਜੀ ਇਹ।
ਜਿਵੇਂ ਦਾ ਤੂੰ ਚਾਹੁੰਦਾ ਸੀ ਉਵੇਂ ਦਾ ਕਰੈਕਟਰ ਹੈ, ਜਿਹੋ ਜਿਹੀਆਂ ਆਪਾਂ ਬੰਬੇ ਗੱਲਾਂ ਕਰਦੇ ਹੁੰਦੇ ਸੀ।
ਹੂੰ। ਅੱਛਾ। ਹੂੰ
ਸੋ ਮਤਲਬ ਇਸ ਤਰੀਕੇ ਨਾਲ ਉਹਨਾਂ ਨੇ, ਕਿਉਂਕਿ ਸਾਡਾ ਨਾ ਜਿਹੜਾ ਸਿਨੇਮਾ ਆ, ਸਾਡਾ ਦੋਨਾਂ ਦਾ ਪਸੰਦ ਦਾ ਜਿਹੜਾ ਸਿਨੇਮਾ ਆ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਰਾਮ ਗੋਪਾਲ ਵਰਮਾ ਹੈ ਨਾ, ਅਨੁਰਾਗ ਕਸ਼ਯਪ ਉਹਨਾਂ ਦਾ ਰਾਅ ਇੱਕਦਮ,
ਹੂੰ। ਹਾਂ, ਅਨੁਰਾਗ ਕਸ਼ਯਪ ਹੋ ਗਏ।
ਹੂੰ।
ਤੇ ਉਹ ਮੈਂ ਵੀ ਕਰਨਾ ਚਾਹੁੰਦਾ ਸੀਗਾ। ਤਾਂ ਮੈਨੂੰ ਲੱਗਦਾ ਵੀ ਐਂ ਹੁੰਦਾ ਕਿ ਉਹ ਅਮਰਦੀਪ ਗਿੱਲ ਭਾਜੀ ਹੀ ਨਾਲ ਹੀ ਹੋ ਸਕਦਾ।
ਹੂੰ।
ਤੇ ਬਸ
ਕੋਈ ਆਪਾਂ ਬਾਲੀਵੁੱਡ ਦੇ ਵਿੱਚ ਵਿੱਚ ਜੇਕਰ ਰਾਮ ਗੋਪਾਲ ਵਰਮਾ ਹੈ, ਇੱਧਰ ਅਮਰਦੀਪ ਸਿੰਘ।
ਪੰਜਾਬ 'ਚ ਅਮਰਦੀਪ ਗਿੱਲ ਭਾਜੀ ਹੈ, ਤੇ ਔਰ ਬਹੁਤ ਵਧੀਆ ਗੱਲ ਹੈ ਉਹ ਜੋ ਇੱਕ ਰੀਅਲਿਸਟਿਕ ਵੇ 'ਚ ਐਕਟ ਨੂੰ ਪੇਸ਼ ਕਰਨਾ, ਔਰ ਉਹ ਇਹਨਾਂ ਦੇ ਦੁਆਰਾ ਹੀ ਹੋ ਸਕਦਾ ਸੀਗਾ।
ਹੂੰ। ਹਾਂ, Reality ਹੁੰਦੀ ਹੈ। ਹੂੰ
ਤੇ ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਯਾਰ ਜਿੱਦਾਂ ਤੂੰ ਚਾਹੁੰਦਾ ਸੀਗਾ, ਤੇ ਸਭ ਤੋਂ ਕਹਿੰਦਾ ਵਧੀਆ ਗੱਲ ਹੈ ਇਹ 'ਚ ਤੂੰ ਪੱਗ ਬੰਨੇਗਾ, ਮੈਂ ਹੋਰ ਖੁਸ਼, ਕਿਉਂਕਿ ਮੈਂ ਤਾਂ ਅੱਜ ਤੱਕ ਇਦਾਂ ਦਾ ਕੋਈ ਕਿਰਦਾਰ ਹੀ ਨਹੀਂ ਕੀਤਾ ਪੱਗ 'ਚ, ਟਰਬਨ 'ਚ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਯਾਰ ਵਧੀਆ ਹੋ ਗਿਆ ਸਾਰਾ। ਨਾਮ ਹੈ ਤੇਰਾ ਬਖਸ਼ਾ ਰਾਕਟ, ਮੈਂ ਹੋਰ ਮੈਂ ਕਿਹਾ ਯਾਰ ਆਹ ਤਾਂ ਨਾਮ ਹੀ ਬੜਾ ਇੱਕ।
ਹੂੰ।
ਤੇ ਫਿਰ ਮੈਂ ਮੈਂ ਕਿਹਾ ਭਾਜੀ ਕਰਦੇ ਹਾਂ ਆਪਾਂ ਹਨਾ, ਤੇ ਫਿਰ ਆਪਾਂ ਇਦਾਂ ਸਬੱਬ ਬਣੇ।